ਬੇਬੇ ਕੋਲ ਜਾਂਦੀ ਹਾਂ, ਬਾਹਰ ਬੈਠੀ ਆ ਧੁੱਪ 'ਚ, ਤੇ ਬੇਬੇ ਨੂੰ ਮੱਠੀਆਂ ਦਿੰਦੀ ਹਾਂ। ਬੇਬੇ ਨੂੰ ਕੁਛ ਨਹੀਂ ਪਤਾ ਹੈ। ਬੇਬੇ।
ਹਾਂ ਭਾਈ।
ਲੈ ਮੱਠੀਆਂ।
ਮਿੱਠੀਆਂ?
ਹਾਂ।
ਅੱਛਾ, ਨਹੀਂ ਮੈਂ ਤਾਂ ਅੱਗੇ ਕਹਿਣ ਲੱਗੀ ਸੀ ਤੈਨੂੰ।
ਹਾਂ।
ਵੀ ਕੁੜੀ ਅੱਜ ਕੋਈ ਮਿੱਠੀ ਚੀਜ਼ ਬਣਾ ਲੈ।
ਅੱਛਾ।
ਵੀ ਆ ਤੂੰ ਤਾਂ ਬਿਨਾਂ ਕਹੇ ਲਿਆਈ।
ਜੇ ਤੇਜ਼ਾਬ ਬਣ ਗਿਆ ਫੇਰ?
ਹੈਂ?
ਜੇ ਤੇਜ਼ਾਬ ਬਣ ਗਿਆ?
ਤੇਜ਼ਾਬ ਬਣ ਗਿਆ?
ਹਾਂ।
ਉਹ ਭਾਈ ਫੇਰ ਮੈਨੂੰ ਉਹ ਦੇ ਦਿਓ ਕੈਪਸੂਲ। ਹਾਂ, ਉਹਦੇ ਨਾਲ ਭਾਈ ਠੀਕ ਹੋ ਜੂ।
ਕੈਪਸੂਲ ਹੀ ਖਾਣਾ ਤੁਸੀਂ, ਹੈ ਨਾ?
ਹਾਂ, ਫੇਰ।
ਆ ਜਾਓ, ਤੁਸੀਂ ਵੀ ਖਾ ਲਓ ਮੱਠੀਆਂ।
ਨਾ।
ਬੇਬੇ ਨੂੰ ਖਵਾਓ ਤੁਸੀਂ।
ਜਦ ਤੂੰ ਲਿਆਈ, ਤੇਰਾ ਮੋੜਨੇ ਜ਼ਰੂਰੀ ਹਾਂ।
ਇਹ ਤਾਂ ਬੜੇ ਫੁੱਲੇ ਫੁੱਲੇ ਨੇ। ਬੇਬੇ, ਇਹ ਤਾਂ ਬੜੇ ਫੁੱਲੇ ਫੁੱਲੇ ਨੇ।
ਤਾਂ ਮੈਂ ਕਹਿੰਦੀ ਆ ਬਈ ਜਦ ਤੂੰ ਭਾਈ ਲਿਆਈ ਆ ਹੁਣ ਮੱਠੀਆਂ।
ਕਿੰਨੀਆਂ ਸੋਹਣੀਆਂ ਨੇ ਦੇਖੋ ਨਾ।
ਹੈਂ, ਮੋੜਾਂ ਕਿਵੇਂ?
ਵਧੀਆ ਨੇ ਨਾ?
ਮੋੜਾਂ ਕਿਵੇਂ?
ਹਾਂ, ਇਹ ਤਾਂ ਬੜੇ ਹੀ ਗੋਲ ਗੋਲ, ਭਟੂਰੇ ਵਾਂਗੂ ਫੁੱਲੇ ਨੇ।
ਗੋਲ ਗੱਪੇ ਲਿਆਈ ਹਾਂ।
ਹਾਂ, ਗੋਲ ਗੱਪੇ।
ਇਹ ਬਈ ਗੁਆਂਢੀਆਂ ਨੂੰ ਵੀ ਖਵਾਵਾਂਗੇ, ਅਸੀਂ ਵੀ ਖਾਵਾਂਗੇ।
ਸਾਰੇ ਵਧੀਆ ਭਾਈ, ਵਧੀਆ, ਵਧੀਆ।
ਬੜੀ ਘੈਂਟ ਆ ਰਹੀ ਹੈ।
ਲੈ ਲੈ ਪੁੱਤ।
ਬਣਦੇ ਪਏ ਨੇ। ਨਹੀਂ, ਮੈਂ ਦਿੰਨੀ ਆ ਬੀਬੀ, ਇਹਨਾਂ ਨੂੰ ਵੀ ਦਿੰਨੀ ਆ, ਕੋਈ ਨਹੀਂ।
ਐਸੋ ਲੈ ਲੈ, ਮਰਦ ਨੂੰ।
ਨਹੀਂ, ਇਹ ਤਾਂ ਬਸ ਤੁਹਾਡੇ ਵਾਸਤੇ ਲੈ ਕੇ ਆਈ ਹਾਂ, ਤੁਸੀਂ ਖਾ ਲਓ।
ਇੰਨੀਆਂ ਨਹੀਂ ਮੈਂ ਖਾਣੀਆਂ।
ਉਹਨਾਂ ਨੂੰ ਮੈਂ ਹੋਰ ਦੇ ਕੇ ਜਾਊਂਗੀ।
ਨਾ, ਕੋਈ ਨਹੀਂ, ਇਹ ਧਰਿਆ ਅੰਦਰ, ਮੈਨੂੰ ਤਾਂ ਦੋ ਦੇ ਦੇ ਬਸ।
ਠੀਕ ਹੈ।
ਹਾਂ।
ਓਕੇ। ਬੇਬੇ।
ਹਾਂ ਵੀਰ।
ਮੱਠੀਆਂ ਤਾਂ ਤੁਸੀਂ ਨੇ ਨਾ ਹੁਣ ਖਾ ਲਈਆਂ ਨਾ?
ਖਾ ਲਈਆਂ ਭਾਈ।
ਤੇ ਹੁਣ ਤੁਸੀਂ ਕੋਈ ਮੱਠੀਆਂ ਤੇ ਕੋਈ ਗੀਤ ਸੁਣਾ ਦਿਓ।
ਕੀ ਗੀਤ ਸੁਣਾਵਾਂ ਭਾਈ ਮੈਂ ਤੈਨੂੰ?
ਕਿਉਂਕਿ ਪਹਿਲਾਂ ਨਾ ਬੇਬੇ ਰਿਵਾਜ ਹੁੰਦਾ ਸੀਗਾ, ਦੇਖ ਨਾ, ਵੀ ਕੁੜੀਆਂ ਨੂੰ, ਜਦੋਂ ਕੁੜੀਆਂ ਸਹੁਰੇ ਘਰ ਜਾਂਦੀਆਂ ਸੀਗੀਆਂ, ਹਾਂ, ਫਿਰ ਉਹਦੀ ਮਾਂ ਉਹਨੂੰ ਮੱਠੀਆਂ ਪਕਾ ਕੇ ਦੇਣੀਆਂ, ਪਿੰਨੀਆਂ ਬਣਾਉਣੀਆਂ, ਸੂਤ ਦੇ ਲੱਡੂ ਬਣਾਉਣੇ, ਹੈ ਨਾ?
ਜਾਂਦੀਆਂ, ਹਾਂ। ਲੱਡੂ ਬਣਾਉਣੇ।
ਫਿਰ ਸਾਰਾ ਕੁਛ ਬਣਾ ਕੇ ਇੱਕ ਪੀਪਾ ਭਰ ਕੇ ਦੇਣਾ।
ਭਾਈ ਬੋਹੀਆ ਲੈ ਕੇ ਜਾਂਦਾ।
ਹਾਂ, ਵੀ ਮਤਲਬ ਕਿ ਛੱਡ ਕੇ ਵੀ ਆਉਂਦਾ ਸੀ ਕਈ ਵਾਰੀ ਭਾਈ, ਤਾਂ ਨਾਲ ਲੈ ਜਾਂਦਾ ਸੀ।
ਹਾਂ।
ਨਹੀਂ ਫਿਰ ਭਾਈ ਜੇ ਕੁੜੀ ਸਹੁਰੇ ਹੁੰਦੀ, ਤਾਂ ਕੁੜੀ ਨੂੰ ਉੱਥੇ ਭੇਜਦੇ।
ਫਿਰ ਭਾਈ ਉੱਥੇ ਭੇਜ ਦਿੰਦੇ ਸੀ।
ਸਾਡੇ ਤਾਂ ਬੀਬੀ ਮੱਠੀਆਂ ਦਾ ਬਹੁਤ ਰਿਵਾਜ ਸੀਗਾ।
ਆਹੋ।
ਤੇ ਦੇਖ ਮੈਂ ਵੀ ਜਦੋਂ ਆਈ ਹਾਂ ਨਾ, ਕਿੰਨੀ ਵਾਰੀ ਮੱਠੀਆਂ ਲੈ ਕੇ ਆਈ ਹਾਂ ਨਾ ਮੈਂ।
ਆਹੋ, ਤੁਹਾਡੇ ਵੀ।
ਬਿਸਕੁਟ, ਮੱਠੀਆਂ।
ਮੱਠੀਆਂ।
ਇੱਕ ਉਹ ਖਾਤੀਆਂ ਖੂਤੀਆਂ ਹੁੰਦੀਆਂ ਨੇ, ਉਹ ਵੀ ਮੇਰੀ ਮੰਮੀ ਬਹੁਤ ਬਣਵਾਉਂਦੇ ਸੀਗੇ।
ਅੱਛਾ।
ਤੇ ਕਿੰਨਾ ਮਤਲਬ ਕਿ ਵੀ ਉਦੋਂ ਰਿਵਾਜ ਵਧੀਆ ਸੀਗੇ ਨਾ।
ਬਾਹਲਾ ਰਿਵਾਜ ਸੀ ਜਦ ਤਾਂ ਪਹਿਲੇ।
ਹਾਂ।
ਪਹਿਲੀ ਤਾਂ ਗੱਲ ਹੁਣ ਕੋਈ ਵੀ ਨਹੀਂ।
ਹੁਣ ਤਾਂ ਮਠਿਆਈਆਂ ਤੇ ਗੱਲ ਰੁਕਦੀ ਆ ਕੇ।
ਮਠਿਆਈਆਂ ਤੇ ਲਾਵੋ ਪੈਸੇ।
ਨਾਲੇ ਪਹਿਲਾਂ ਪੈਸੇ ਲਾਓ, ਨਾਲੇ ਗੰਦ ਮੰਦ ਖਵਾਓ, ਨਾਲੇ ਖਾਓ।
ਨਾਲੇ।
ਸਹੀ ਗੱਲ ਹੈ। ਕਿੱਥੇ ਘਰ ਦੀ ਚੀਜ਼ ਹੈ ਨਾ।
ਕਿੱਥੇ ਘਰ ਦੀ ਚੀਜ਼, ਨਾਲੇ ਕੋਈ ਰੋਗ ਨਹੀਂ ਸੀ ਲੱਗਦਾ ਕਿਸੇ ਨੂੰ।
ਹਾਂ, ਕਿੰਨਾ ਸੋਹਣਾ ਬੋਹੀਆ ਬਣਾ ਕੇ ਦਿੰਦੇ ਹੁੰਦੇ ਸੀ ਨਾ।
ਬੋਹੀਆ ਬਣਾ ਕੇ ਦਿੰਦੇ।
ਕਦੇ ਪੰਜੀਰੀ ਰਲਾ ਕੇ ਦੇ ਦੇਣੀ, ਖੋਆ ਕੱਢ ਕੇ ਪਿੰਨੀਆਂ ਬਣਾ ਕੇ ਦੇ ਦੇਣੀਆਂ ਨਾ।
ਪਿੰਨੀਆਂ ਬਣਾ ਕੇ ਦੇਣੀਆਂ।
ਖੋਆ ਤਾਂ ਸਾਡੇ ਹੁਣ ਵੀ ਦਿੰਦੇ ਨੇ। ਖੋਆ ਤਾਂ ਚੱਲ ਹੁਣ ਵੀ ਜੇ ਕਿਤੇ ਹੁਣ ਜਿਵੇਂ ਮੈਂ ਜਾਂਦੀ ਹਾਂ, ਦੇਖ ਨਾ।
ਕੱਢ ਕੇ ਦੇ ਦਿੰਦੇ ਤੇ।
ਹਾਂ, ਖੋਆ ਕੱਢ ਕੇ ਟਿੱਕੀਆਂ ਬਣਾ ਕੇ, ਪਿੰਨੀਆਂ ਵੀ ਬਣਾ ਕੇ ਨਾ।
ਪਿੰਨੀਆਂ ਬਣਾਉਂਦੇ।
ਇਹ ਤਾਂ ਹੁਣ ਅੱਜ ਕੱਲ੍ਹ ਵੀ ਦਿੰਦੇ ਨੇ ਆਪਣੇ ਪਿੰਡਾਂ 'ਚ, ਤਾਂ ਆਪਣੇ ਹੁਣ ਵੀ ਰਿਵਾਜ ਹੈ ਇਹ।
ਹੁਣ ਵੀ ਰਿਵਾਜ ਹੈ ਖੋਏ ਦਾ ਤਾਂ।
ਹਾਂ।
ਹੁਣ ਵੀ ਦਿੰਦੀਆਂ ਨੇ।
ਤੇ ਮੱਠੀਆਂ ਵੀ ਬਣਾਉਂਦੇ ਨੇ ਬਹੁਤ ਘਰ ਪਿੰਡਾਂ ਦੇ ਵਿੱਚ।
ਹਾਂ। ਗੱਲ ਕਰਦੀ ਨਹੀਂ ਇੰਨੀ।
ਹਾਂ, ਅੱਜ ਕੱਲ੍ਹ ਬਣਾਉਂਦੀਆਂ ਨੇ ਇਹ ਕੋਈ ਨਾ।
ਹਾਂ, ਬਣਾਉਂਦੀਆਂ।
ਸਹੀ ਗੱਲ ਹੈ, ਖੇਚਲ ਹੁੰਦੀ ਹੈ ਤੇ।
ਹਾਂ, ਚੱਲ ਕਹਿੰਦੇ ਨੇ ਖੋਆ ਕੱਢ ਲਓ, ਖੋਆ ਦੇ ਆਵੋ।
ਤੇ ਬੇਬੇ, ਮੱਠੀਆਂ ਤੇ ਫਿਰ ਕੋਈ ਗੀਤ, ਜਿਵੇਂ ਹੁਣ ਕੁੜੀ ਮਤਲਬ ਕਿ ਵੀ ਪੇਕੇ ਆਈ ਹੋਈ ਹੈ, ਉਹ ਸਹੁਰਿਆਂ ਨੂੰ ਜਾਂਦੀ ਹੈ ਨਾ, ਨਾਲ ਉਹਦੇ ਘਰ ਵਾਲਾ ਹੈ ਨਾ, ਆਪਦੇ ਘਰ ਵਾਲੇ ਨਾਲ ਜਾਂਦੀ ਆ ਉਹ।
ਜਾਂਦੀ ਆ।
ਹਾਂ, ਫਿਰ ਉਹ ਸੁਣਾ ਦਿਓ ਬੁੱਲ੍ਹੜ ਵਾਲਾ।
ਬੁੱਲ੍ਹੜ ਸੁਣਾਵਾਂ ਭਾਈ?
ਹਾਂ।
ਅੱਛਾ ਭਾਈ।
ਮਾਏ ਨੀ ਪਕਾ ਦੇ ਮੱਠੀਆਂ ਨੀ ਮੈਂ ਨਾਲ ਬੁੱਲ੍ਹੜ ਦੇ ਜਾਣਾ। ਮਾਏ ਨੀ ਪਕਾ ਦੇ ਮੱਠੀਆਂ ਨੀ ਮੈਂ ਨਾਲ ਬੁੱਲ੍ਹੜ ਦੇ ਜਾਣਾ। ਮੂਹਰੇ ਮੂਹਰੇ ਚੱਲ ਬੁੱਲ੍ਹੜਾ, ਤੇਰੇ ਮਗਰ ਝੂਲਦੀ ਆਵਾਂ। ਮੂਹਰੇ ਮੂਹਰੇ ਚੱਲ ਬੁੱਲ੍ਹੜਾ ਵੇ, ਤੇਰੇ ਮਗਰ ਝੂਲਦੀ ਆਵਾਂ। ਸ਼ਹਿਰ ਨੂੰ ਤੂੰ ਚੱਲ ਬੁੱਲ੍ਹੜਾ ਵੇ, ਮੈਂ ਸੂਟ ਬਦਾਮੀ ਪਾਵਾਂ। ਸ਼ਹਿਰ ਨੂੰ ਤੂੰ ਚੱਲ ਬੁੱਲ੍ਹੜਾ ਵੇ, ਮੈਂ ਸੂਟ ਬਦਾਮੀ ਪਾਵਾਂ। ਬੇਬੇ, ਆਪਾਂ ਨੇ ਮੱਠੀਆਂ ਦੀ ਦੇਖ ਸੁਣਾ ਤੀ ਹੈ ਨਾ ਹੁਣ। ਮਤਲਬ ਕਿ ਇੱਕ ਤਮਾਸ਼ਾ ਇੱਕ ਤਰ੍ਹਾਂ ਦਾ ਇਹ ਨਾ, ਗਿੱਧੇ ਦੇ ਵਿੱਚ ਕਰਦੀਆਂ ਹੁੰਦੀਆਂ ਨੇ ਨਾ।
ਆਹੋ, ਆਹੋ।
ਉਦੋਂ ਮੱਠੀਆਂ ਦਾ ਜੇ ਜ਼ਿਆਦਾ ਰਿਵਾਜ ਹੁੰਦਾ ਸੀ, ਤਾਂ ਹੀ ਉਦੋਂ ਦੇ ਗੀਤ ਹੈ ਨਾ ਬਣੇ ਹੋਏ ਨੇ ਨਾ।
ਬਣੇ ਹੋਏ ਨੇ।
ਬੋਲੀਆਂ, ਗੀਤ, ਸਾਰਾ ਕੁਛ ਹੈ ਨਾ।
ਗੀਤ ਸਾਰਾ ਕੁਛ।
ਹਾਂ, ਤੇ ਇਹ ਸਾਰੀਆਂ ਸੱਚੀਆਂ ਗੱਲਾਂ ਨੇ।
ਸੱਚੀਆਂ ਨੇ, ਝੂਠੀਆਂ ਨਹੀਂ।
ਮੱਠੀਆਂ ਤੇ ਤਾਂ ਬਹੁਤ ਹੋਰ ਵੀ ਬੋਲੀਆਂ ਹੋਣਗੀਆਂ।